ਇਹ ਸਟਰਗਲ ਆ, ਇਹ ਇੱਕ ਮਹੀਨੇ ਤੋਂ ਚੱਲਦੀ ਆਉਂਦੀ ਆ। ਇਸ ਸੰਘਰਸ਼ ਦੇ ਵਿੱਚ ਅਸੀਂ ਇੱਕ ਮਹੀਨੇ ਤੋਂ ਪਏ ਵੇ ਆ, ਲਗਾਤਾਰ ਧਰਨੇ ਮੁਜ਼ਾਹਰੇ ਕੀਤੇ ਆ। ਇੱਥੋਂ ਦਾ ਜਿਹੜਾ ਸਿਵਲ ਪ੍ਰਬੰਧ ਆ, ਚਾਰ ਐਸਡੀਐਮ ਆ, ਡੀਸੀ ਆ, ਕਹਿਣ ਨੂੰ ਉਹ ਆਈਏਐਸ ਤੇ ਪੀਸੀਐਸ ਪਾਸ ਆ, ਇਸ ਦੇਸ਼ ਦੇ ਸਭ ਤੋਂ ਔਖੇ ਟੈਸਟ ਉਹਨਾਂ ਨੇ ਪਾਸ ਕੀਤੇ ਆ। ਉਹਨਾਂ ਨੇ ਇੰਨੀ ਗੈਰ ਸੰਵੇਦਨਸ਼ੀਲਤਾ ਦਿਖਾਈ, ਮੁਜ਼ਾਹਰੇ ਹੋਣ ਦੇ ਬਾਵਜੂਦ ਆਗੂਆਂ ਨੂੰ ਨੋਟਿਸ ਕੱਢੇ, ਮੁਜ਼ਾਹਰੇ ਹੋਣ ਦੇ ਬਾਵਜੂਦ ਔਰਤ ਅਧਿਆਪਕਾਂ ਦੀਆਂ ਡਿਊਟੀਆਂ ਦੂਰ ਤੋਂ ਦੂਰ ਲਾਈਆਂ। ਉਹਨਾਂ ਨੂੰ ਪਹਿਲਾਂ ਚੇਤਾਵਨੀ ਦਿੱਤੀ ਸੀ ਵੀ ਇਹੋ ਜਿਹੀ ਘਟਨਾ ਵਾਪਰੂਗੀ। ਘਟਨਾ ਵਾਪਰ ਗਈ, ਦੋ ਨੌਜਵਾਨ ਅਧਿਆਪਕ ਅਸੀਂ ਗਵਾ ਲਏ। ਪੰਤਾਲੀ ਪੰਤਾਲੀ ਸਾਲ ਦੇ ਨੌਜਵਾਨ ਅਧਿਆਪਕ ਹੱਥਾਂ ਚੋਂ ਗਏ। ਅਧਿਆਪਕ ਬਣਨਾ ਕਿੰਨਾ ਔਖਾ, ਅਧਿਆਪਕ ਬਣਨਾ ਬਹੁਤ ਔਖਾ। ਬਹੁਤ ਤਰ੍ਹਾਂ ਦੇ ਟੈਸਟ ਦੇਣੇ ਪੈਂਦੇ ਆ, ਬਹੁਤ ਤਰ੍ਹਾਂ ਦੀਆਂ ਪੜ੍ਹਾਈਆਂ ਕਰਨੀਆਂ ਪੈਂਦੀਆਂ। ਸਮਾਜ ਨੂੰ ਵੱਡਾ ਘਾਟਾ ਤਾਂ ਪੈ ਗਿਆ, ਪਰ ਹੁਣ ਇਹ ਸਟਰਗਲ ਲੜਨਾ, ਉਹਨਾਂ ਨੂੰ ਇਨਸਾਫ ਦਿਵਾਉਣਾ, ਇਹ ਮੇਰੇ ਪਿੰਡ ਦੇ ਲੋਕੋ, ਇਹ ਸਮਝ ਲਓ, ਇੱਥੇ ਇੱਕ ਪੱਕੀ ਸਰਕਾਰ ਆ, ਉਹ ਪੱਕੀ ਸਰਕਾਰ ਚੱਲਦੀ ਆ। ਉਹ ਤੁਸੀਂ ਚੰਡੀਗੜ੍ਹ ਗਏ ਹੋਵੋਗੇ, ਝੀਲ ਤੋਂ ਲੈ ਕੇ ਮੁੱਖ ਮੰਤਰੀ ਦੇ ਘਰ ਤੱਕ ਇੱਕ ਪੱਕੀ ਸਰਕਾਰ ਚੱਲਦੀ ਆ। ਦੋ ਸੌ ਆਈਏਐਸ ਅਫਸਰ ਬੈਠਾ, ਜਿਹਦੀ ਤਾਰ ਦਿੱਲੀਓਂ ਹਿੱਲਦੀ ਆ। ਉਹ ਹਿੱਲਣ ਨਹੀਂ ਦਿੰਦੇ ਇੱਥੇ ਕੁਛ, ਉਹ ਕਰਨ ਨਹੀਂ ਦਿੰਦੇ ਇੱਥੇ ਕੁਛ। ਫਿਰ ਇਹਦਾ ਹੱਲ ਕੀ ਆ? ਇਹਦਾ ਹੱਲ ਪਹਿਲਾਂ ਵਾਲੇ ਬੁਲਾਰੇ ਵੀ ਬੋਲ ਕੇ ਗਏ ਆ, ਬਹੁਤ ਲੰਮੀ ਕਰੜੀ ਜੱਦੋਜਹਿਦ, ਸਟਰਗਲ ਇਹਦਾ ਹੱਲ ਆ। ਜਦੋਂ ਮੈਂ ਖੋਟਿਆਂ ਦੀ ਧਰਤੀ ਤੋਂ ਬੋਲ ਰਿਹਾ, ਇਹ ਸਾਡੇ ਪਿੰਡ ਦੇ ਦੋ ਸੌ ਸਾਲ ਦਾ ਇਤਿਹਾਸ ਆ। ਇੱਥੇ ਚੱਲਣ ਵਾਲੀਆਂ ਇਤਿਹਾਸਕ ਮੂਵਮੈਂਟਾਂ, ਚਾਹੇ ਉਹ ਕੂਕਾ ਮੂਵਮੈਂਟ ਹੋਵੇ, ਇੰਡੀਅਨ ਫਰੀਡਮ ਸਟਰਗਲ ਹੋਵੇ, ਪਹਿਲਾ ਵਿਸ਼ਵ ਯੁੱਧ ਹੋਵੇ, ਦੂਜਾ ਵਿਸ਼ਵ ਯੁੱਧ ਹੋਵੇ, ਪਰਜਾ ਮੰਡਲ ਲਹਿਰ ਹੋਵੇ, ਨਕਸਲਬਾੜੀ ਲਹਿਰ ਹੋਵੇ, ਇਸ ਪਿੰਡ ਦਾ ਯੋਗਦਾਨ ਧਰੂ ਤਾਰੇ ਵਾਂਗੂ ਚਮਕਦਾ ਰਿਹਾ। ਜਿੱਥੇ ਇਹਨੇ ਕਾਮਰੇਡ ਰੁਲਦੂ ਖਾਨ ਵਰਗੇ ਲੀਡਰ ਦਿੱਤੇ, ਉੱਥੇ ਇਹਨੇ ਬਾਪੂ ਨਿੱਕਾ ਸਿੰਘ ਬਰਾੜ ਵਰਗੇ ਸਰਪੰਚ ਵੀ ਦਿੱਤੇ। ਤਾਂ ਕਰਕੇ ਜਦੋਂ ਐਡਾ ਇੱਥੇ ਵਿਸ਼ਾਲ ਇਕੱਠ ਹੁੰਦਾ, ਇਹ ਤੁਹਾਡੇ ਇਕੱਠ ਦਾ ਜ਼ੋਰ ਪੈਣਾ, ਇਸ ਇਕੱਠ ਦੇ ਜ਼ੋਰ ਨੇ ਮੰਗ ਬਣਾਉਣੀ ਆ। ਅਸੀਂ ਤਾਂ ਅਧਿਆਪਕ ਆ, ਸਾਡੇ ਕੋਲੇ ਕਲਮਾਂ ਪੈਨਾਂ, ਅਸੀਂ ਲੜ ਨਹੀਂ ਸਕਦੇ, ਡਾਂਗੋ ਡਾਂਗੀ ਹੋ ਨਹੀਂ ਸਕਦੇ। ਪਰ ਇਹ ਭੁਲੇਖਾ ਕੱਢਦੇ ਆ ਮਨਜੀਤ ਬਿਲਾਸਪੁਰ ਦਾ, ਜਿਹੜਾ ਮੈਨੂੰ ਭੋਗ ਤੇ ਧਮਕੀਆਂ ਦਿੰਦਾ ਸੀ ਵੀ ਮੈਨੂੰ ਬੁਲਾ ਹੀ ਬੁਲਾ। ਅਸੀਂ ਸਿਰਜਣਹਾਰੇ ਆ, ਭੁਚਾਲ ਸਾਡੇ ਪੈਰਾਂ 'ਚ ਘੁੱਕਦਾ।
ਜੇ ਅਸੀਂ ਨੌਕਰੀ ਕਰ ਸਕਦੇ ਹਾਂ, ਅਸੀਂ ਪੰਜਾਬ ਦੀਆਂ ਕਿਸਾਨਾਂ ਦੀਆਂ ਬੀਕੇਯੂ ਉਗਰਾਹਾਂ ਵਰਗੀਆਂ, ਡਕੌਂਦਾ ਵਰਗੀਆਂ ਜਥੇਬੰਦੀਆਂ ਖੜੀਆਂ ਕਰ ਸਕਦੇ ਹਾਂ। ਅਸੀਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਖੜੀਆਂ ਕਰ ਸਕਦੇ ਹਾਂ। ਅਸੀਂ ਕਿਸਾਨ ਅੰਦੋਲਨ ਵਰਗੀਆਂ ਮੂਵਮੈਂਟਾਂ ਖੜੀਆਂ ਕਰ ਸਕਦੇ ਹਾਂ। ਅਸੀਂ ਸਾਨੂੰ ਸਭ ਕੁਝ ਕਰਨਾ ਆਉਂਦਾ। ਸਾਨੂੰ ਚੈਲੰਜ ਕਰਦੀ ਸੀ ਸਾਡੀ ਜਥੇਬੰਦੀ ਨੂੰ ਇੰਦਰਾ ਗਾਂਧੀ। ਉਹ ਕਹਿੰਦੀ ਸੀ, ਗਵਰਨਮੈਂਟ ਟੀਚਰ ਯੂਨੀਅਨ ਭੰਗ ਕਰ ਦਿਓ। ਉਹਨੇ ਉੱਨੀ ਸੌ ਪਚੱਤਰ ਦੇ ਵਿੱਚ ਕੁੱਟ ਕੇ ਸਾਰੀਆਂ ਜਥੇਬੰਦੀਆਂ ਭੰਗ ਕਰਾ ਦਿੱਤੀਆਂ ਸੀ। ਕਿਸਾਨ ਯੂਨੀਅਨ ਵੀ ਭੰਗ ਕਰਾਤੀ ਸੀ, ਬਿਜਲੀ ਬੋਰਡ ਦੀ ਜਥੇਬੰਦੀ ਟੀਐਸਯੂ ਵੀ ਭੰਗ ਕਰਾਈ ਸੀ। ਉਹਦੇ ਸਿਰ ਉੱਤੋਂ ਦੀ ਚੋਣਾਂ ਕਰਵਾ ਕੇ ਉਹਦੀ ਧਿਰ ਨੂੰ ਪੰਜਾਬ ਦੇ ਵਿੱਚੋਂ ਅਸੀਂ ਸਾਫ਼ ਕੀਤਾ ਸੀ। ਅਸੀਂ ਉਹ ਅਧਿਆਪਕ ਹਾਂ, ਅਸੀਂ ਪੰਜਾਹ ਸਾਲਾਂ ਬਾਅਦ ਉਹ ਸ਼ਾਨਾਂ ਮੱਤਾ ਇਤਿਹਾਸ ਦੁਹਰਾ ਸਕਦੇ ਹਾਂ। ਇਸ ਕਰਕੇ ਸਾਡਾ ਜ਼ੋਰ ਕਿਹਦੇ ਨਾਲ ਆ? ਅਸੀਂ ਮਾੜੇ ਆ, ਸਾਡਾ ਜ਼ੋਰ ਤੁਹਾਡੇ ਜ਼ੋਰ ਨਾਲ ਆ, ਤੁਹਾਡੇ ਜ਼ੋਰ ਨਾਲ ਜ਼ੋਰ ਆ। ਸਿਆਸੀ ਪਾਰਟੀਆਂ ਦੀ ਤਾਕਤ ਕਿੱਥੋਂ ਹੁੰਦੀ ਆ? ਸਿਆਸੀ ਪਾਰਟੀਆਂ ਦੀ ਤਾਕਤ ਪੰਚਾਇਤਾਂ ਤੋਂ ਹੁੰਦੀ ਆ। ਪੰਚਾਇਤਾਂ ਤਕੜੀਆਂ ਕਰਦੀਆਂ ਸਿਆਸੀ ਪਾਰਟੀਆਂ ਨੂੰ। ਤੁਸੀਂ ਤਕੜਾ ਕਰਦੇ ਆ, ਪਰ ਭਾਈ ਤੁਸੀਂ ਇੱਥੇ ਲੋਕ ਲਹਿਰ ਤਕੜੀ ਕਰੋ। ਬਹੁਤ ਮਹਾਨ ਏਕਤਾ ਸਾਡੇ ਪਿੰਡ ਨੇ ਦਿਖਾਈ ਆ। ਸਾਰੀਆਂ ਸਿਆਸੀ ਧਿਰਾਂ ਦੇ ਮੈਂ ਨਾਂ ਨਹੀਂ ਬੋਲਣੇ, ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਪਾਸੇ ਰੱਖ ਕੇ ਅੱਜ ਇੱਥੇ ਸਾਰੇ ਪੰਜਾਬ ਲੈਵਲ ਦੇ ਲੀਡਰ ਵੀ ਬੈਠੇ ਆ, ਸਾਰੇ ਇੱਥੇ ਬੈਠੇ ਆ। ਇਹ ਧੰਨਵਾਦ ਆ ਪੰਜਾਬ ਦੀਆਂ ਸਮੁੱਚੀਆਂ ਅਧਿਆਪਕ ਜਥੇਬੰਦੀਆਂ ਵੱਲੋਂ ਸਾਡੇ ਪਿੰਡ ਵਾਸੀਆਂ ਦਾ। ਪਰ ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪਰਸੋਂ ਨੂੰ ਪੱਤੋ ਮੁਜ਼ਾਹਰਾ ਹੋਣਾ, ਉਹਦੇ ਵਿੱਚ ਵੀ ਤੁਸੀਂ ਆਓ। ਉਦੋਂ ਬਾਅਦ ਅਸੀਂ ਸੂਬੇ ਦਾ ਬਹੁਤ ਵੱਡਾ ਮੁਜ਼ਾਹਰਾ ਕਰਨਾ। ਠੀਕ ਆ, ਸ਼ਰਾਬੀਆਂ ਵਾਲੀ ਗੱਲ ਆਉਂਦੀ ਆ ਵੀ ਸ਼ਰਾਬ ਕੱਢੀ ਕਿਹਨੇ, ਪੀ ਲਈ, ਮਰ ਗਏ। ਠੀਕ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ, ਉਹ ਵੀ ਲੋਕ ਪੀੜਤ ਸੀਗੇ ਵਿਚਾਰੇ, ਕਿਸੇ ਦੀ ਕੱਢੀ ਸ਼ਰਾਬ ਪੀ ਕੇ ਮਰ ਗਏ। ਸਰ, ਇਹਨਾਂ ਨੂੰ ਵੀ ਮਿਲਣਾ ਚਾਹੀਦਾ। ਔਨ ਡਿਊਟੀ ਸੀ ਇਹ। ਦਸ ਲੱਖ ਰੁਪਈਆ ਮੁਆਵਜ਼ਾ ਦਿੱਤਾ, ਉਹਨਾਂ ਚੋਂ ਇੱਕ ਬੰਦੇ ਦੀ ਤਨਖਾਹ ਦਸ ਲੱਖ ਤੋਂ ਜ਼ਿਆਦੇ ਆ ਸਾਲ ਦੀ। ਉਹਨਾਂ ਨੇ ਤੇਰਾਂ ਤੇਰਾਂ ਸਾਲ ਨੌਕਰੀ ਕਰਨੀ ਸੀ, ਵੀਹ ਲੱਖ ਚ ਕੁੜੀ ਨਹੀਂ ਵਿਆਹੀ ਜਾਣੀ। ਉਹ ਪੜ੍ਹਨਗੇ ਕੀ? ਦੋ ਹੀ ਬੰਦੇ ਘਰੇ ਕਮਾਉਣ ਵਾਲੇ ਸੀ। ਪਿਆਰੇ ਸਤਿਕਾਰਯੋਗ ਲੋਕੋ, ਉਹ ਐਨਪੀਐਸ ਵਾਲੇ ਸੀ। ਦੋ ਹਜ਼ਾਰ ਚਾਰ ਤੋਂ ਬਾਅਦ ਵਾਲੇ ਕਿਸੇ ਮੁਲਾਜ਼ਮ ਨੂੰ ਪੈਨਸ਼ਨ ਨਹੀਂ ਮਿਲਣੀ, ਮੈਨੂੰ ਵੀ ਨਹੀਂ ਮਿਲਣੀ। ਉਹ ਬਿਨਾਂ ਪੈਨਸ਼ਨ ਵਾਲੇ ਮਾਸਟਰ ਸੀ। ਇਸ ਕਰਕੇ ਉਹ ਪਰਿਵਾਰ ਬਰਬਾਦ ਹੋ ਗਿਆ, ਪਰ ਤੁਸੀਂ ਆਪਦੀ ਤਾਕਤ ਨਾਲ ਉਸ ਪਰਿਵਾਰ ਨੂੰ ਬਚਾ ਸਕਦੇ ਆ। ਜਿੰਨੇ ਵੀ ਅਸੀਂ ਸਟਰਗਲ ਕਰਾਂਗੇ ਆਉਣ ਵਾਲੇ 'ਚ, ਸਾਰੀਆਂ ਸਿਆਸੀ ਧਿਰਾਂ ਨੂੰ ਛੱਡ ਕੇ ਤੁਸੀਂ ਇਸ ਸਟਰਗਲ ਦੇ ਵਿੱਚ ਸਾਡਾ ਸਾਥ ਦਿਓ। ਦੀ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ, ਰੋਟੀ ਟੁੱਕ ਦਾ ਵੇਲਾ, ਕੰਮ ਦਾ ਵੇਲਾ, ਅੱਜ ਦਾ ਦਿਨ ਉਹ ਸਾਨੂੰ ਦੇਣ। ਤੁਹਾਡੇ ਸਕੂਲ 'ਚ ਸੱਤ ਸਾਲ ਪੜ੍ਹਾਉਣ ਵਾਲੇ ਜਸਕਰਨ ਮਾਸਟਰ ਨੂੰ ਦੇਣ, ਵੀ ਰੋਟੀ ਟੁੱਕ ਕੋਈ ਨਾ, ਘੰਟਾ ਤੁਸੀਂ ਲੇਟ ਖਾ ਲਿਓ, ਇੱਕ ਘੰਟਾ ਹੋਰ ਪ੍ਰੋਗਰਾਮ ਚੱਲੂਗਾ। ਜਿੱਦਾਂ ਇਹ ਰੂਟ ਆ, ਇੱਕ ਘੰਟਾ ਕੈਂਡਲ ਮਾਰਚ ਹੋਊਗਾ। ਕੈਂਡਲ ਮਾਰਚ ਸ਼ਾਮ ਨੂੰ ਹੀ ਕੀਤਾ ਜਾਂਦਾ, ਕੈਂਡਲ ਮਾਰਚ ਧੁੱਪ 'ਚ ਨਹੀਂ ਕੀਤਾ ਜਾਂਦਾ। ਇਸ ਕਰਕੇ ਇਹ ਮਿੱਥ ਕੇ ਹੀ ਪ੍ਰੋਗਰਾਮ ਹੋਇਆ। ਸਾਰੀਆਂ ਮੋਮਬੱਤੀਆਂ ਜਗਾ ਲਓ, ਸਾਰੀਆਂ ਮਸ਼ਾਲਾਂ ਜਗਾ ਲਓ। ਔਰਤ ਅਧਿਆਪਕਾਵਾਂ ਜਥੇਬੰਦੀਆਂ ਵਾਲੀਆਂ ਆ ਕੇ ਜਿਹੜੇ ਬੈਨਰ ਆ, ਵੱਡੇ ਬੈਨਰ ਫੜ ਲੈਣ। ਅੱਗੇ ਔਰਤਾਂ ਤੇ ਬੱਚੇ ਲੱਗਣਗੇ, ਵਲੰਟੀਅਰ ਦੇਖਣਗੇ। ਜਿਹੜੀ ਟੀਮ ਨੇ ਰੂਟ ਸਿਲੈਕਟ ਕੀਤਾ, ਸਾਰੇ ਪੋਲੀਟੀਕਲ ਧਿਰਾਂ ਨੂੰ, ਸਿਆਸੀ ਧਿਰਾਂ ਨੂੰ, ਕਿਸਾਨਾਂ ਮਜ਼ਦੂਰਾਂ, ਵੀ ਉਹ ਸਾਰਾ ਕੈਂਡਲ ਮਾਰਚ ਕੰਪਲੀਟ ਕਰਕੇ ਜਾਣ। ਬਹੁਤ ਬਹੁਤ ਧੰਨਵਾਦ।